ਭਾਰਤੀ ਰਾਜਨੀਤੀ ਦੇ ਖੇਮੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਦਿੱਤਾ ਤੇ ਨਾਲ ਨਾਲ ਭਾਰਤ ਵਿੱਚ ਵਿਰੋਧੀ ਖੇਮੇ ਨੂੰ ਵੱਡਾ ਝਟਕਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਮੈਂ ਜਸਵਿੰਦਰਪਾਲ ਚੰਨ shan punjabi ਤੁਹਾਡਾ ਸਵਾਗਤ ਕਰਦਾ ਹਾਂ। ਤੇ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਇਹ ਆਈ ਹੈ ਕਿ ਕਾਂਗਰਸ ਨੂੰ ਵੱਡਾ ਝਟਕਾ ਮਿਲਿਆ। ਕੇਂਦਰ ਸਰਕਾਰ ਦੇ ਇੱਕ ਫੈਸਲੇ ਨਾਲ ਵੱਡਾ ਝਟਕਾ ਮਿਲਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰਧਾਨ ਮੰਤਰੀ ਸਵਰਗੀ ਮਨਮੋਹਨ ਸਿੰਘ ਦੇ ਚਹੇਤਿਆਂ ਨੂੰ ਵੀ ਵੱਡਾ ਝਟਕਾ ਮਿਲਿਆ ਹੈ, ਕਿਉਂਕਿ ਸ਼ਰਧਾਂਜਲੀ ਦੇ ਨਾਂ ਤੇ ਜਿਹੜੀ ਰਾਜਨੀਤੀ ਹੁੰਦੀ ਸੀ, ਉਹਦਾ ਵੀ ਪਰਦਾਫਾਸ਼ ਹੋਇਆ ਕਿ ਆਖਰ ਕੀ ਨੀਤੀਆਂ ਨੇ ਸੈਂਟਰ ਸਰਕਾਰ ਦੀਆਂ ਤੇ ਕਿਸ ਤਰ੍ਹਾਂ ਬਾਰ-ਬਾਰ ਸਵਾਲ ਖੜੇ ਕੀਤੇ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਵਰਗੀਆ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਪਹਿਲਾਂ ਜਦੋਂ ਉਹਨਾਂ ਦਾ ਦਾਹ ਸੰਸਕਾਰ ਨੂੰ ਲੈ ਕੇ, ਸਥਲ ਨੂੰ ਲੈ ਕੇ, ਜ਼ਮੀਨ ਨੂੰ ਲੈ ਕੇ ਵਿਵਾਦ ਸੀ, ਉਸ ਦੇ ਨਾਲ ਨਾਲ ਕਈ ਤਰੀਕੇ ਦੀਆਂ ਰਾਜਨੀਤੀ ਚਰਚਾਵਾਂ ਵੀ ਹੁੰਦੀਆਂ ਰਹੀਆਂ ਤੇ ਕੇਂਦਰ ਸਰਕਾਰ ਜਾਣੀ ਕਿ ਮੋਦੀ ਸਰਕਾਰ ਤੇ ਲੋਕ ਸਿੱਧੀ ਉਂਗਲ ਚੱਕਦੇ ਨਜ਼ਰ ਆਏ ਕਿ ਮਨਮੋਹਨ ਸਿੰਘ ਵਰਗੇ ਰਾਜਨੀਤੀ ਤੇ ਆਰਥਿਕ ਅਰਥਚਾਰੀ, ਮੁੱਖ ਅਰਥਚਾਰੀ ਨੂੰ ਸਨਮਾਨ ਨਹੀਂ ਦੇ ਸਕੀ, ਜਿਸ ਲੈ ਕੇ ਕਈ ਤਰ੍ਹਾਂ ਦੀਆਂ ਬਦਨਾਮੀਆਂ ਚੱਲ ਸਕੀਆਂ, ਪਰ ਰਾਜਨੀਤੀ ਖੇਮਿਆਂ ਦੀ ਚੱਲਦੀ ਰਹੀ। ਤੇ ਹੁਣ ਜਿਹੜੀ ਖਬਰ ਨਿਕਲ ਕੇ ਆਈ ਹੈ, ਉਹ ਵੀ ਅਹਿਮ ਬਣ ਜਾਂਦੀ, ਕਿਉਂਕਿ ਪਹਿਲਾਂ ਜਿਹੜੀ ਚੀਜ਼ ਹੋਈ ਸੀਗੀ ਉਸ ਵਿੱਚ ਕਾਂਗਰਸ ਅਤੇ ਬੀਜੇਪੀ ਆਮੋ ਸਾਹਮਣੇ ਟਕਰਾ ਗਈਆਂ ਸੀ, ਜਿਹਦੇ ਵਿੱਚ ਲੈ ਕੇ ਨਰਸਿਮਹਾ ਰਾਓ ਸਵਰਗੀ ਪ੍ਰਧਾਨ ਮੰਤਰੀ ਦੀ ਮੌਤ ਅਤੇ ਉਹਨਾਂ ਦੇ ਦਾਹ ਸੰਸਕਾਰ ਨੂੰ ਲੈ ਕੇ ਵੀ ਸਵਾਲ ਖੜੇ ਬੀਜੇਪੀ ਨੇ ਕੀਤੇ ਸੀ। ਕਾਂਗਰਸ ਨੇ ਜਦੋਂ ਉਹਨਾਂ ਦਾ ਸਮਾਰਕ ਬਣਾਉਣ ਦੀ ਗੱਲ ਕੀਤੀ ਸੀ, ਉਦੋਂ ਵੀ ਚਰਚਾ ਰਹੀ, ਪਰੰਤੂ ਹੁਣ ਜਿਹੜਾ ਝਟਕਾ ਮਿਲਿਆ ਕੋਈ ਸੋਚ ਵੀ ਨਹੀਂ ਸਕਦਾ। ਚਾਹੇ ਇੱਕ ਪ੍ਰੋਸੈਸ ਹੈ, ਇਹਦੇ ਵਿੱਚ ਭਾਰਤੀ ਸੁਰੱਖਿਆ ਏਜੰਸੀਆਂ ਇੱਕ ਜਾਂਚ ਕਰਦੀਆਂ ਨੇ, ਸਰਵੇਖਣ ਕਰਦੀਆਂ ਨੇ ਕਿ ਜਿਹਨੂੰ ਸਿਕਿਉਰਿਟੀ ਲੈਵਲ ਕਿਸ ਤਰ੍ਹਾਂ ਦਾ ਦੇਣਾ ਚਾਹੀਦਾ ਤੇ ਕਿਸ ਤਰ੍ਹਾਂ ਘਟਾਉਣਾ ਵਧਾਉਣਾ ਉਹਨਾਂ ਦਾ ਅਧਿਕਾਰ ਹੈ। ਇਸੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆਈ ਹੈ, ਉਹ ਹੈ ਸਾਬਕਾ ਸਵਰਗੀਆ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਪਰਿਵਾਰ ਨਾਲ ਜੁੜੀ ਵੱਡੀ ਖਬਰ ਆਈ ਹੈ, ਜਾਣੀ ਕਿ ਉਹਨਾਂ ਦੀ ਪਤਨੀ ਗੁਰਸ਼ਰਨ ਕੌਰ, ਜਿਹੜੀ ਕਿ ਸਿਕਿਉਰਿਟੀ ਵਿੱਚ ਰਹਿ ਰਹੀ ਸੀ, ਕਿਉਂਕਿ ਪ੍ਰਧਾਨ ਮੰਤਰੀ ਜਦੋਂ ਰਹਿੰਦੇ ਨੇ ਉਦੋਂ ਕਈ ਤਰੀਕੇ ਦੇ ਫੈਸਲੇ ਵੀ ਕੀਤੇ ਜਾਂਦੇ ਨੇ, ਜਿਨ੍ਹਾਂ ਨਾਲ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਤੇ ਜਾਨ ਦਾ ਖਤਰਾ ਬਣਿਆ ਰਹਿੰਦਾ, ਜਿਸ ਕਰਕੇ ਉਹਨਾਂ ਨੂੰ ਵੀ ਉਸੇ ਸ਼੍ਰੇਣੀ ਦੀ ਸੁਰੱਖਿਆ ਦਿੱਤੀ ਜਾਂਦੀ ਹੈ, ਜਾਣੀ ਕਿ Z+ ਸੁਰੱਖਿਆ ਦਿੱਤੀ ਜਾਂਦੀ ਹੈ। ਪਰੰਤੂ ਖਬਰ ਜਿਹੜੀ ਨਿਕਲ ਕੇ ਆਈ ਹੈ, ਉਹ ਖਬਰ ਇਹ ਹੈ ਕਿ ਮਨਮੋਹਨ ਸਿੰਘ ਸਵਰਗੀਆ ਪ੍ਰਧਾਨ ਮੰਤਰੀ ਦੀ ਪਤਨੀ ਗੁਰਸ਼ਰਨ ਕੌਰ ਦੀ Z security, Z+ security ਘਟਾ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਕਾਂਗਰਸ ਰੋਸ ਹੈ, ਹਰ ਭਾਰਤੀ ਹੱਕਾ ਬੱਕਾ ਨਜ਼ਰ ਆ ਰਿਹਾ ਹੈ। ਕਿ ਤੁਸੀਂ ਕੀ ਸੋਚਦੇ ਹੋ ਕਿ ਇਸ ਵਿੱਚ ਜਿਹੜੀ ਸੁਰੱਖਿਆ ਘਟਾਈ ਗਈ ਹੈ, ਜ਼ੈਡ ਤੋਂ ਜ਼ੈਡ ਸੁਰੱਖਿਆ ਵਿੱਚ ਘਟਾਉਣ ਦਾ ਤਰੀਕਾ ਕੀਤਾ ਗਿਆ ਹੈ, ਕਿ ਇਹ ਸਿਆਸਤ ਹੈ ਜਾਂ ਫਿਰ ਇੱਕ ਪ੍ਰੋਸੈਸ? ਇਹਦੇ ਬਾਰੇ ਤੁਹਾਡੇ ਕੀ ਕਮੈਂਟ ਨੇ? ਆਪਣੇ ਇਹਨਾਂ ਕਮੈਂਟਾਂ ਨੂੰ, ਮਹੱਤਵਪੂਰਨ ਕਮੈਂਟਾਂ ਨੂੰ ਸਾਡੇ ਚੈਨਲ shan punjabi ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਆਪਣੀ ਰਾਏ ਪੇਸ਼ ਕਰੋ ਤੇ ਨਾਲ ਇਸ ਸਵਾਲ ਦਾ ਜਵਾਬ ਜ਼ਰੂਰ ਲੱਭਿਓ ਕਿ ਇਹ ਸਾਜ਼ਿਸ਼ ਹੈ ਸਵਰਗੀਆ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਪਰਿਵਾਰ ਨਾਲ ਜਾਂ ਇੱਕ ਪਰੰਪਰਾ ਜੋ ਕਿ ਚੱਲਦੀ ਹੈ। ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਚੈਨਲ shan punjabi, ਮਾਨ ਪੰਜਾਬ ਦਾ। ਧੰਨਵਾਦ।